ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਤੇਰੇ ਵੀ? ਕਬੂਤਰ ਕਬੂਤਰ ਸੈੱਟ ਹੈ ਜੀ, ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ 8, 8:30 ਹੋਏ। ਬਹੁਤ ਸੁੱਤੇ ਵੀ ਕੱਲ੍ਹ ਦੇ, ਨਜ਼ਾਰੇ ਹੀ ਆ ਗਏ। ਪਰ ਸੌਂ ਸੌਂ ਕੇ ਉੱਠੇ ਤੇ ਅੱਜ ਦਿਨ ਕੋਈ ਚੰਗਾ ਜਿਹਾ ਨਹੀਂ ਲੱਗ ਰਿਹਾ ਬਈ, ਸਹੀ ਦੱਸਾਂ ਤਾਂ ਨਾ। ਅੱਜ ਜੀ ਨਹੀਂ ਲੱਗ ਰਿਹਾ, ਤੜਕ ਤੜਕ ਉੱਠਣ ਸਾਰ ਭੈਣ ਨਾ ਹੋਰ ਹੀ ਹੋਈ ਜਾਂਦਾ ਹਨਾ ਮੂਡ ਜਿਹਾ। ਖਣੀ ਲਗਾਤਾਰ ਹੀ ਪਈ, ਲਗਾਤਾਰ ਹੀ 3-4 ਦਿਨ ਹੋ ਗਏ, 4-5 ਦਿਨ ਵੀ ਸਵੇਰੇ ਹੀ ਘਰੋਂ ਬਾਹਰ ਆਣਾ ਜਾਂ ਸ਼ਾਮ ਨੂੰ ਜਾਂ ਦੁਪਹਿਰੇ ਮੁੜ ਕੇ ਆਉਣਾ, ਰੂਟਾਂ ਤੇ ਤੁਰੇ ਫਿਰਨਾ, ਬਾਜ਼ੀਆਂ ਤੇ ਇੱਧਰ ਉੱਧਰ। ਅੱਜ ਕੋਈ ਬੰਦਾ ਹੀ ਨਹੀਂ ਮੱਥੇ ਲੱਗਾ ਤੜਕੇ ਦਾ ਨਾ, ਤਾਂ ਕਰਕੇ ਹੋਰ ਹੀ ਹੋਈ ਜਾਂਦਾ ਯਾਰ। ਭੈਣ ਐ ਲੱਗੀ ਜਾਂਦਾ ਜਿਵੇਂ ਨਾ ਖਾਲੀ ਖਾਲੀ ਹੈ ਬਾਹਰ ਫਿਰ ਨਾ, ਮੈਂ ਨਹੀਂ ਮਰ ਗਈ ਬਣੀ ਪਈ ਹੈ ਯਾਰ। ਚਲੋ ਕੋਈ ਨਾ, ਤਾਂ ਕਬੂਤਰਾਂ ਕੋਲੇ ਵੀ ਨਹੀਂ ਜਾਣ ਨੂੰ ਜੀ ਕਰਦਾ। ਵੈਸੇ ਅਜੇ ਉਡਾਉਣੇ ਹੀ ਸੀਗੇ, ਮੈਨੂੰ ਜਾਗ ਤਾਂ 7:20 ਦੀ ਆਈ ਹੈ, ਮੇਰੀ ਪਹੁੰਚ ਨਹੀਂ ਹੋਈ ਉੱਠ ਕੇ ਮੈਂ ਕੋਈ ਨਾ ਕੋਈ ਕਰ ਲਾਂ, ਉਡਾ ਲਾਂ। ਤੇ ਦੇਖਦੇ ਹਾਂ ਕੀ ਬਣਦਾ ਮੇਰੇ ਨਾਲ, ਕੋਈ ਚੱਕਰ ਵਾਲੀ ਗੱਲ ਨਹੀਂ। ਅੰਦਰੋਂ ਆ ਕੇ ਇੱਥੇ ਬਈ ਕਬੂਤਰ ਖੁੱਡੇ ਖੋਲ੍ਹ ਕੇ ਦੇਖੇ ਸੀਗੇ ਕਬੂਤਰਾਂ ਦੇ, ਵਿਹਲੇ ਬੁੱਲੇ ਨਹੀਂ ਸੀਗੇ ਅਜੇ, ਤਾਂ ਕਰਕੇ ਫਿਰ ਮੈਂ ਕਿਹਾ ਕੋਈ ਲੱਸੀ ਲੁੱਸੀ ਦੇ ਦਿੰਦੇ ਆ, ਇਹ ਕਣਕ ਮੁੱਕੀ ਪਈ, ਕਣਕ ਲਿਆਉਣੀ ਸੀਗੀ, ਪਾਣੀ ਮੁੱਕਿਆ, ਪਾਣੀ ਲਿਆਉਣਾ ਸੀਗਾ। ਕੰਮ ਤਾਂ ਬਾਹਲੇ ਕਰਨ ਵਾਲੇ, ਦਿਨ ਵੀ ਬਹੁਤ ਵੱਡਾ ਪਿਆ ਦਿਸੀ ਜਾਂਦਾ ਵੀ ਇਹ ਤਾਂ ਬਹੁਤ ਔਖਾ ਛਿਪੇ ਵਿਹਲੇ ਬੈਠਾ ਤੋਂ ਤਾਂ ਕੰਮ ਕਰਨ ਨੂੰ। ਓਏ ਜੀ, ਆ ਲਿਓ, ਓਏ ਆ ਇੱਥੇ। ਸੁੱਤਾ ਪਿਆ, ਬਾਹਲਾ ਟੱਟਿਆ ਕਰਦਾ, ਹੁਣ ਤੂੰ ਕੋਲੇ ਨੂੰ ਦਾ ਸੱਦੇ ਤੋਂ। ਹਾਂਜੀ, ਬੁਝਾ ਦੇ ਮੁੰਡਾ ਲਾਈਟ। ਉਧਰ ਨਾਲ ਨਾ ਕਰੀਂ ਕਿਤੇ, ਛੇ ਵਾਰੀ ਵੜ ਕੇ ਮੁੜਿਆ, ਕਿਤੇ ਛੇ ਵਾਰੀ ਜਗੀ ਜਾਂਦਾ ਹੋਵੇ। ਤਿੰਨ ਵਾਰੀ ਇਹ ਬੰਦ ਕਰਿਆ, ਤਿੰਨ ਵਾਰੀ ਮੈਂ ਕਰਿਆ ਤੇ ਜਗੀ ਫਿਰ ਵੀ ਜਾਵੇ ਇਹ। ਪਤਾ ਹੀ ਨਹੀਂ ਸੋਚੀ ਕੋਈ ਹੋਰ ਬੰਦ ਕਰਨ ਦੀ ਕਿ ਨਹੀਂ। ਹੈਂ? ਅੱਜ ਕਿ ਤਰੀਕ ਕਰ ਸਕਦੀ। ਇਧਰ ਅੱਗ ਲਾਤੀ ਬਈ, ਠੰਡ ਬਾਹਲੀ ਹੋਈ ਪਈ, ਮਾਂ ਨਾਲ ਧੂੰਈਂ ਸੇਕਾਂਗੇ, ਠੀਕ ਹੈ ਕਿ ਨਹੀਂ? ਉਹ ਗੱਟੇ ਜਿਹੇ ਵੀ ਸਾਰੇ ਮਚਾਉਣ ਵਾਲੇ ਆ ਨਾ ਯਾਰ। ਚੱਲ ਛੱਡੋ ਯਾਰ। ਇਹ ਬਾਹਰਲੀ ਲਾਈਟ ਹੀ ਬੰਦ ਕਰਤੀ ਹੈਂ। ਲੈ, ਲਾਈਟ ਹੀ ਤਾਂ ਸਾਡੀ ਬੰਦ ਹੋਈ ਪਈ ਹੈ। ਲਿਓ, ਉਰੇ ਆ ਪੁੱਤ, ਤੇਰੇ ਨਾਲ ਮੋਹ ਪਿਆਰਾ ਸਾਡਾ। ਆਇਆ।
ਪਤਾ ਨਹੀਂ ਚਾਹਦੇ ਪੱਸੇ ਚ ਗੋਹ ਬੈਠੀ ਹੁੰਦੀ ਨਾ।
ਲੱਗੀ ਉਹਦੇ ਪੂਰੀ ਲੱਗਦਾ।
ਲਿਓ ਡਰਨਾ ਤੇਰੇ ਨਾਲ ਦਿਆਂ ਸੀ।
ਮੰਜਾ ਇੱਥੇ ਕਰਕੇ ਹਵਾ ਹੀ ਲੱਗਦੀ।
ਤੇ ਇੱਥੇ ਕਿਹੜਾ ਲੱਗਦੀ ਨਹੀਂ, ਇੱਥੇ ਤਾਂ ਬੁੱਲੇ ਆਈ ਜਾਂਦੇ। ਹਾਂਜੀ, ਤੇ ਠੀਕ ਆ ਬਾਬੇ, ਬਸ ਹੁਣ ਚਲ ਆਈਂ ਰੱਖ ਲੈ ਸਿੱਧਾ ਸਿੱਧਾ। ਆਇਆ ਬਹਿ ਪੁੱਤ, ਤੇਰੇ ਵਾਸਤੇ ਉਡਾਇਆ।
ਇੰਨੇ ਵਾਲ ਝੜਦੇ ਬਈ ਯਾਰ ਇਹਦੇ।
ਹੁਣੇ ਝੜਨ ਲੱਗੇ ਆ। ਹਾਂਜੀ, ਆ ਗਈ। ਨਹੀਂ ਤਾਂ ਕਣਕ ਦਾ ਕੱਟਾ ਲੈ ਕੇ ਲੈ ਸ਼ੇਰਾ। ਆ ਲਿਓ, ਚੱਲ ਘਰੇ। ਆਇਆ, ਆਇਆ। ਟਿਕ ਜਾ, ਟਿਕ ਜਾ, ਟਿਕ ਜਾ। ਐਂ ਕਾਹਤੋਂ ਕਰਦਾ ਹੁੰਦਾ? ਗੱਟਾ ਇਹਨਾਂ ਮਾਰੀ ਜਾ ਬਦਲੇ ਇੱਥੇ ਕਿਤੇ। ਲਾਇਆ ਸਾਹਮਣੇ ਰੂਮ ਚ। ਅੰਦਰ ਵਾੜ ਦੇ, ਬੈੱਡਾਂ ਤੇ ਪਾ ਦੇ ਮੋਟਰਸਾਈਕਲ, ਸੋਫਿਆਂ ਤੇ ਪਾ ਦੇ ਗੱਟਾ। ਬਸ। ਓਏ, ਹਟ ਜਾ। ਟਿਕ ਜਾ, ਟਿਕ ਜਾ, ਟਿਕ ਜਾ। 10 ਵੱਜ ਗਏ ਜੀ। ਤੇ ਕਬੂਤਰਾਂ ਨੂੰ ਬਦਾਮ ਪਾ ਦੇ ਵਾਰੀ ਵਾਲਿਆਂ ਨੇ, ਉਡਾ ਲਾਂਗੇ ਕੱਲ੍ਹ ਨੂੰ। ਲੱਤਾਂ ਟੁੱਟ ਜਾਂਦੀਆਂ, ਸੌਂਹ ਲੱਗੇ, ਲੱਤਾਂ ਟੁੱਟ ਜਾਂਦੀਆਂ, ਬਾਹਾਂ ਟੁੱਟ ਜਾਂਦੀਆਂ। ਹੁਣ ਤੁਸੀਂ ਤਾਂ ਦਿਮਾਗ ਤੇ ਫਿਰ ਹੋ ਰਿਹਾ। ਮੈਂ ਕਰਕੇ ਸੱਚੀ ਯਾਰ, ਜਾਂ ਤਾਂ ਫਿਰ ਸੀਜ਼ਨ ਐਂ ਹੋਵੇ, ਹੈਂ ਓਏ, ਜਾਂ ਤਾਂ ਫਿਰ ਸੀਜ਼ਨ ਐਂ ਲੱਗਿਆ ਹੋਵੇ ਜਿਵੇਂ ਡੇਲੀ ਦੀ ਡੇਲੀ ਕੰਨੀ ਆਪਾਂ ਉਹਦੇ ਕੱਸ 'ਚ ਜੁੜੇ ਰਹਿੰਦੇ ਸੀਗੇ, ਵੀ ਮੰਨ ਲਓ ਕਿ ਚੱਲ ਰਾਤ ਨੂੰ ਆਉਣਾ ਲੇਟ, ਤੜਕੇ ਫੇਰ 5 ਵਜੇ ਨਿਕਲ ਜਾਣਾ, ਹਨਾ, ਬਾਜੀ ਤੋਂ ਬਾਜੀ, ਕਦੇ ਕਿੱਧਰ, ਹਨਾ। ਤੇ ਅੱਜ ਕੁਛ ਹੀ ਨਹੀਂ ਜਮਾਂ, ਕਬੂਤਰ ਵੀ ਨਹੀਂ ਉਡਾਏ, ਤੇ ਅੱਜ ਐਂ ਲੱਗਦਾ ਵੀ ਜਮੀ ਕਹਾਣੀ ਖਤਮ ਹੋ ਗਈ, ਹਨਾ। ਹਾਂਜੀ ਮੇਰੇ ਵੀਰੋ, ਕੰਮ ਤਾਂ ਟੇਢਾ ਹੋ ਗਿਆ ਸੀ। ਕਹਿੰਦੇ ਯਾਦ ਹੀ ਹੁਣ ਆਇਆ ਮੇਰੇ ਤਾਂ, ਆਪਣੀ 23 ਨੂੰ ਆਪਣੀ ਐਂਟਰੀ ਵੀ ਹੈ, ਠੀਕ ਹੈ ਕਿ ਨਹੀਂ? 23 ਨੂੰ ਆਪਣੀ ਐਂਟਰੀ ਹੈ 3200 ਵਾਲੀ, ਤੇ 20 ਤਰੀਕ ਨੂੰ ਆਪਣੇ ਕਬੂਤਰਾਂ ਦੇ ਬਣਦੇ ਆ ਗੇੜੇ, ਠੀਕ ਹੈ ਕਿ ਨਹੀਂ? ਤੇ 20 ਤਰੀਕ ਨੂੰ ਹੀ ਆਪਣੇ ਪਿੰਡ ਬਾਜੀ ਹੈ। ਕੰਮ ਤਾਂ ਕਸੂਤਾ ਹੋ ਗਿਆ ਬਾਬੇ ਯਾਰ, ਮੈਂ ਤਾਂ ਭੁੱਲ ਗਿਆ, ਮੇਰੇ ਤਾਂ ਯਾਦ ਹੀ ਹੁਣ ਆਇਆ ਬਾਈ ਯਾਰ, ਹਨਾ, ਇਹ ਕੰਮ ਤਾਂ ਸੱਚੀ ਮੁੱਚੀ ਸੀਨ ਬਣ ਗਿਆ ਤਾਂ ਓਏ। ਬਾਕੀ ਇੱਕ ਵਾਰ ਬਾਜੀ 'ਚ ਵੀ ਹੈ ਨਹੀਂ, ਹਨਾ। ਤੇ ਦੂਜੀ ਗੱਲ ਹੈ, ਜੇ ਕੋਈ ਰੌਲਾ ਬਣਦਾ ਹੋਇਆ, ਕੋਈ ਇਸ਼ੂ ਬਣਦਾ ਹੋਇਆ ਆਪਣਾ ਮਾੜਾ ਮੋਟਾ, ਤਾਂ ਇਹਨੇ ਆਖਣਾ ਖਣੀ ਇਹ ਜਾਣ ਕੇ ਐਂ ਕਰੀ ਜਾਂਦਾ। ਮੇਰੇ ਤਾਂ ਯਾਦ ਚੇਤੇ ਨਹੀਂ, ਮੈਂ ਤਾਂ ਭੁੱਲਿਆ ਬੈਠਾ ਸੀਗਾ ਕੰਜਰ ਦੇ ਦਾ।
ਚਲੋ ਦੇਖਦੇ ਆ ਯਾਰ ਕੀ ਬਣਦਾ ਨਾ। ਉਹ ਗੇੜਾਂ ਦਾ ਕੋਈ ਹਿਸਾਬ ਕਿਤਾਬ ਕਰ ਲਾਂਗੇ ਆਪਾਂ। ਮੈਂ ਤਾਂ ਪਤਾ ਹੀ ਹੋਣ ਲੱਗਾ ਹੁਣ ਤਾਂ ਵੀ ਭੈਣ ਦਾ 20 ਨੂੰ ਹੀ ਗੇੜੇ ਆ। ਇੱਕ ਉੱਤੋਂ ਹੋਰ ਕਬੂਤਰੀਆਂ ਹੈ ਬੜਾ ਕੱਚੀਆਂ, ਉਹ ਸਿਰਫ ਹੀ ਦੋ ਦੋ ਤਿੰਨ ਤਿੰਨ ਵਾਰੀਆਂ ਪਾਣੀ ਦੇ ਘਰੇ ਉੱਡਣਗੀਆਂ ਵਿਚਾਰੀਆਂ ਹਨਾ, ਮਗਰਲੀਆਂ ਕਬੂਤਰੀਆਂ ਉਹ। ਤੇ ਜੇ ਕਿਤੇ ਪਹਿਲਾਂ ਪੂਲਾਂ ਤੋਂ ਉੱਡੀ ਜਾਂਦੀਆਂ ਹੁੰਦੀਆਂ ਉਹ, ਤਾਂ ਆਪਾਂ ਕੋਈ ਗੱਲ ਨਹੀਂ, ਬੰਦੀ ਇੱਕ ਦਿਨ ਦੀ ਵੱਧ ਕਰਾਉਂਦੇ, 3 ਦਿਨਾਂ ਦੀ ਬੰਦੀ ਕਰਾਉਂਦੇ ਹਨਾ। ਜਾਂ ਮੰਨ ਕੇ ਚੱਲ ਤੀਜ ਤੇ ਗੇੜੇ ਮੈਨੂੰ ਆਇਆ ਜੇ ਜ਼ੋਰ ਜ਼ਾਰ ਵੱਧ ਲੱਗ ਗਿਆ ਤਾਂ ਉਹ ਔਖਾ ਹੋ ਜਾਊਗਾ ਕੰਮ। ਚੱਲ ਦੇਖਦੇ ਆ ਕੀ ਬਣਦਾ, ਕੋਈ ਚੱਕਰ। ਉਹ ਆਹ ਕੀ ਬਣ ਗਿਆ ਬਾਬੇ ਓਏ, ਇਹ ਕਿੱਥੋਂ ਆ ਗਈ ਹੈਂ? ਯਾਰ ਗੁਲਾਬੀ ਬਗਲਾਂ ਵਾਲੀ ਕਬੂਤਰੀ ਜਿਹੜੀ ਕਾਲ ਚਰਣੀ ਜਾਵੜੀ ਸੀਗੀ ਆਪਣੀ, ਇਹ ਵੀ ਮੁੜ ਆਈ। ਵਾਹ, ਮੈਂ ਵੀ ਆਖਿਆ ਯਾਰ ਭੈਣ ਚੋ ਮੈਂ ਕੋਈ ਕਬੂਤਰ ਤਾਂ ਕੱਢਿਆ ਨਹੀਂ ਬਾਹਰ ਆਪਾਂ, ਤੇ ਛਤਰੀ ਤੇ ਕਿਹਦਾ ਕਬੂਤਰ ਆ ਬੈਠਾ ਬਈ? ਸਿਰਾ ਬਈ, ਇਦੂੰ ਉੱਤੇ ਕੁਝ ਨਹੀਂ ਸੱਚੀ। ਆਪਣੇ ਕਬੂਤਰ ਨਾ ਬਸ ਐਂਡ ਗੱਲਬਾਤ ਹੈ। ਓਕੇ ਆ ਜਾਵਾਂ ਰਿਪੋਰਟਾਂ ਮੰਨ ਕੇ। ਚਲੋ ਕੋਈ ਨਾ, ਕੋਈ ਇੱਕ ਵਾਰੀ ਲਾਹ ਕੇ ਵੇਖ ਲਈਏ ਨਾ, ਉਹੀ ਕਬੂਤਰੀ ਆਪਣੀ ਗੁਲਾਬੀ ਬਗਲਾਂ, ਮਾੜੇ ਮਾੜੇ ਚੁੱਟ ਕਾਲੇ, ਮਗਰੋਂ ਮਾੜੀ ਕਾਲੀ ਪੂਛ ਹੈ ਜਮਾਂਦਰੂ, ਮਾੜੀ ਮਾੜੀ ਜੀ ਹੈ ਨਾ, ਲੱਪਾ ਆ ਤੇ ਟੌਰੀ ਜੀ ਵਿਖਾਉਂਦੀ ਹੈ ਮਾਮੂਲੀ ਜੀ। ਬਾਕੀ ਇਧਰ ਪਾ ਤੇ ਇਹਨੂੰ ਬਦਾਮ ਹਨਾ, ਦੂਜੇ ਨੂੰ ਦਾਣਾ ਪੀਣਾ ਦਈਏ ਪਾ ਤੇ ਬਾਅਦ ਟੈਨਸ਼ਨ ਫਰੀ ਹੋ ਕੇ ਸੌਂਨੇ ਆ। ਲਾ ਕੇ ਦੇਖੀਏ ਕਬੂਤਰੀ ਆਪਣੀ ਹੈ ਨਾ, ਕਿਤੇ ਕੋਈ ਹੋਰ ਬਣ ਜੇ। ਕਰਤਾ ਕਮਾਲ ਹੀ ਵੈਸੇ ਖੰਡ ਆਪਣੀ ਹੈ ਨਾ। ਭੈਣ ਨੇ ਪਹਿਲਾਂ ਤਾਂ ਪਹਿਲਾਂ ਕਾਲ ਚਰਨੀ ਹਰੀਆਂ ਬਗਲਾਂ ਨਾਲ ਜਾ ਕੇ ਪਿੰਡ 'ਚ ਮੁੜਿਆ, ਉਹ ਪਿੰਡ 'ਚ ਰਹਿਣ ਲੱਗ ਗਿਆ ਤੇ ਇਹ ਚੱਲ ਸਿਆਣੀ ਹੋ ਗਈ, ਕਾਲ ਚਰਨੀ ਯਾਦ ਆਈ ਫਿਰ ਮੁੜ ਘਰੇ ਜੀ। ਕਬੂਤਰੀ ਨੇ ਕੱਲਾ ਪਾਣੀ ਪੀਤਾ, ਉਹਦਾ ਦਾਣਾ ਨਹੀਂ ਖਾਇਆ ਕੀ। ਹਾਂ।
ਉਹੀ ਕਬੂਤਰੀ ਆ ਬਈ ਆਪਣੀ ਗੁਲਾਬੀ ਬਗਲਾਂ ਵਾਲੀ ਕਾਲੀ ਚੀਨੀ ਹੈ ਨਾ। ਹੁਣ ਮਾੜਾ ਜਿਹਾ ਐਨਰਜੀ ਪਈ ਹੈ ਯਾਰ, ਖੜ ਜਾ ਬਾਬੇ, ਇੱਥੇ ਲਾ ਕੇ ਰੱਖੀਏ। ਉਹੀ ਜਮਾਂਦਰੂ ਵੀ ਕਾਲੀ ਟੌਰੀ, ਪੂਛ ਲੱਪਾ ਜਿਹਾ ਵਿਖਾਉਂਦੀ ਹੈ, ਮਾੜੇ ਮਾੜੇ ਚੁੱਟ ਗਲ ਤੇ, ਖੱਟੀਆਂ ਅੱਖਾਂ, ਕਾਲੀ ਨੋਕ, ਤਿੱਖੀਆਂ ਗੁਲਾਬੀ ਬਗਲਾਂ। ਤੇ ਬਈ ਐਨ ਜਮਾਂ ਕਲੀਅਰ ਹੈ ਕਬੂਤਰੀ, ਇੱਕ ਦਾਣਾ ਵੀ ਹੈ ਨਹੀਂ ਤੇ ਪਾਣੀ ਵੀ ਹੈ ਨਹੀਂ। ਉਹ ਪਾਣੀ ਪੂਣੀ ਪੀਤਾ ਹੋਣਾ ਕੱਲੀ ਨੇ ਤੇ ਵਾਟਰ ਵੂਟਰ ਵਾਸਤੇ ਬੈਠੀ ਹੈ ਨਾ, ਸਿੱਧਾ ਹਿਸਾਬ ਕਿਤਾਬ ਹੈ। ਤੇ ਕਬੂਤਰੀ ਆਪਣੀ ਉਹੀ ਹੈ। ਚਲੋ ਚੰਗਾ ਹੋਇਆ ਆ ਗਈ ਘਰੇ। ਐ ਕਾਲੀ ਆਉਣ ਜਾਣ ਕਰਕੇ ਬਾਹਲਾ ਆਉਂਦਾ ਕਬੂਤਰ। ਸੱਚੀ ਚ ਬਾਹਲਾ ਕਮਾਲ ਦੀ ਗੱਲ ਹੈ, ਕਬੂਤਰੀ ਆਪਣੀ ਅੱਜ ਮੁੜ ਕੇ ਆਈ ਹੈ ਇਹ ਭਾਈ ਸਾਹਿਬ। ਇੱਕ, ਦੋ, ਤਿੰਨ, ਅੱਜ ਤੀਜੇ ਕਿ ਚੌਥੇ ਦਿਨ ਮੁੜ ਕੇ ਆਈ ਹੈ ਕਬੂਤਰੀ ਵਾਪਸ ਆਪਣੇ ਘਰੇ। ਇਹ ਹੱਥ ਨਹੀਂ ਲੱਗਦੇ। ਕਾਲ ਚੜ੍ਹਾਉਣ ਦੀ ਪੱਕੀ ਰਿਪੋਰਟ ਸੀ, ਕਿਉਂਕਿ ਪਹਿਲਾਂ ਆਪਾਂ ਆਪਣਾ ਹਰੀਆਂ ਬਗਲਾਂ ਉਹਨਾਂ ਦੇ ਪਿੰਡ ਵੇਖ ਕੇ ਆਂਦਾ, ਫਿਰ ਉਹ ਆਪਣੇ ਪਿੰਡ ਨੂੰ ਫਿਰਦਾ ਹਨਾ। ਤੇ ਇਹ ਵੀ ਉਹਨਾਂ ਦੇ ਪਿੰਡ ਜਾ ਕੇ ਤੇ ਆਪੇ ਮੁੜ ਕੇ ਤੇ ਘਰੇ ਹੀ ਆ ਗਈ ਬਈ ਕਬੂਤਰੀ ਆਪਣੀ, ਠੀਕ ਹੈ ਕਿ ਨਹੀਂ? ਹੁਣ ਪਤਾ ਨਹੀਂ ਇਹਨੂੰ ਨਸਲੀ ਕਹੀਏ ਕਿ ਬੇਨਸਲੀ ਕਹੀਏ ਹਨਾ, ਵੀ ਭੱਜ ਵੀ ਜਾਂਦੇ ਤੇ ਮੁੜ ਕੇ ਘਰੇ ਵੀ ਆ ਜਾਂਦੇ ਆਪੇ ਹੀ। ਚਲੋ ਚੰਗਾ ਹੋਇਆ ਯਾਰ, ਉਹ ਵਿਚਾਰੇ ਨੂੰ ਦਾਣੇ ਦੂਣੇ ਪਾ ਦਾਂਗੇ। ਉਹ ਤਾਂ ਓਕੇ ਰਿਪੋਰਟਾਂ, ਪਾਣੀ ਪੂਣੀ ਤਾਂ ਕਬੂਤਰੀ ਨੇ ਪੀਤਾ ਹੋਇਆ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਰੱਖੀਏ ਜੀ ਉਡਾਉਣ ਵਾਲੇ ਕਬੂਤਰਾਂ ਨੂੰ ਦਾਣੇ, ਠੀਕ ਹੈ ਕਿ ਨਹੀਂ? ਆਇਓ ਬੱਤਾ, ਪਹਿਲੇ ਨੰਬਰ ਤੇ ਆ ਗਈਆਂ ਕਬੂਤਰੀਆਂ। ਆਇਓ ਖੰਡੋ, ਆਇਓ। ਕੋਈ ਬਦਾਮਾਂ ਵਾਲੇ ਤਾਂ ਹੈ ਨਹੀਂ ਵਿੱਚ ਇਹਨਾਂ ਦੇ, ਹੈ ਨਹੀਂ ਹਨਾ। ਓਕੇ ਜੀ, ਖਾ ਲੈਣਗੀਆਂ ਬਸ, ਅੱਧਾ ਘੰਟਾ ਹੀ ਇਹਨਾਂ ਕੋਲ, ਅੱਧੇ ਘੰਟੇ ਦਾਣੇ ਚੱਕ ਦੇਣਾ। ਗਰਮੀ ਬਹੁਤ ਆ ਬਾਬੇ, ਸੌਂਹ ਲੱਗੇ ਬਈ।
ਬੁਰਾ ਹਾਲ ਆ ਗਰਮੀ ਦਾ, ਤਾਂ ਪੁੱਛੋ ਨਾ ਭਾਈ। ਆਇਓ, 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 ਆਇਓ ਬੱਤਾ। ਇਹਨੂੰ ਵੀ ਵਿੱਚ ਛੱਡ ਹੀ ਦੇਗੇ ਯਾਰ, ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ। ਪਾਣੀ ਪੂਣੀ ਪੀਤਾ ਜਾਨਵਰੀ ਦਾ, ਦਾਣੇ ਦੂਣੇ ਖਾ ਕੇ ਤੇ ਸੈੱਟ ਵੈਟ ਹੋ ਜਾਣਾ, ਫਿਰ ਕੱਢਾਂਗੇ ਇਹਨੂੰ, ਉਡਾਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਭੱਜਦੀ ਐ ਸੀ ਤਾਂ ਭੱਜ ਜਾਂਦੇ ਨੇ, ਐਡਾ ਕੀ ਹੁੰਦਾ ਹੈਗਾ ਨਾ ਪੁੱਤ। ਐ ਨਾ ਖੜ ਜਾਈ, ਛੱਡ ਦਈਏ ਭਾਈ ਅੰਦਰ, ਟੁੱਟ ਕੇ ਪੈਣਾ ਦਾਣਾ ਨੂੰ ਇਹਨੇ ਤੇ ਪਾਣੀ ਨੂੰ, ਵੇਖੀ ਚੱਲਿਓ। ਹਾਂਜੀ, ਪਹੁੰਚ ਗਈ ਇੱਧਰ ਦੇ ਘਰੇ। ਰੋਟੀ ਰੂਟੀ ਖਾ ਜਾਂਦੀ ਕਰਾਂ, ਠੀਕ ਹੈ ਕਿ ਨਹੀਂ? ਮੈਂ ਹੋਰ ਵੀ ਕੋਈ ਚੱਕ ਤੇ ਅਟ ਰਿਹਾ ਮੈਂ ਤੋੜਨਾ ਦੇ।
ਜੈ ਭਵਾਨੀ।
ਹਾਂਜੀ, ਲਾ ਦੇ ਵੀਡੀਓ ਜੀ।
ਲੱਗੀ ਪਈ।
ਨਹੀਂ ਕੰਨੀ ਕਰੀ।
ਹਾਂ। ਕਿਹੜੀ ਕਰਨੀ?
ਦਮਣੀ ਕੰਨੀ ਕਰੀ ਕੈਮਰਾ।
ਮੇਰੇ ਕੰਨੀ ਕੀ ਭਰਾਵਾ?
ਗੱਲ ਹੈ। ਓਏ ਗੱਲ ਆਇਆ ਕਹਿੰਦਾ ਆਇਆ ਦਾਣੇ ਧਰਦਾ, ਇੱਧਰ ਕਰਦੇ। ਬਾਹਲਾ ਕਮਲਾ ਹੈਗਾ ਜੀ। ਆਇਓ, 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 ਆਇਓ ਪੁੱਤ। ਠੀਕ ਹੈ ਕਿ ਨਹੀਂ? ਲਈ ਲਾ ਦੀ ਵੀਡੀਓ। ਦਮਣੀ ਗੇੜੇ ਆਪਣੇ ਕਬੂਤਰਾਂ ਦੀ ਵੀਡੀਓ।
ਪਵਾਵਾਂਗੇ, ਜਮਾਂ ਪਵਾਵਾਂਗੇ।
ਕਾਹਦੇ ਨਾਲ? ਡੰਡੇ ਦੇ ਜ਼ੋਰ ਲੱਗੜੇ ਪਾਵਾਂਗੇ।
ਜਮਾਂ ਡੰਡੇ ਤੇ ਕਿਉਂ?
ਉਹੀ ਆਈਂ ਛੱਡਣੇ ਹੁੰਦੇ ਪਾਉਣੇ।
ਰੌਂਦ ਦੇ ਜ਼ੋਰ ਤੇ ਪੈਣਗੇ, ਡੰਡੇ ਜ਼ੋਰ ਤੇ ਕਾਹਨੂੰ ਪੈਂਦੇ ਹੈਗੇ? ਡੰਡੇ ਦਾ ਕੰਮ ਹੀ ਨਹੀਂ ਕਰਨਾ ਇਹਨਾਂ ਦਾ।
ਸਹੀ ਗੱਲ ਹੈ।
ਕੰਮ ਜੇ ਉਹ ਕਰੂ ਤੇ ਫੇਰ ਡੰਡਾ ਕਰੂਗਾ।
ਜਿੰਨੀ ਭਗਾਈ ਮਾਰਨੀ ਨਾ ਆਪਾਂ।
ਹਾਂ।
ਆਏ, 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 ਆਇਓ ਪੁੱਤ।
ਨਹੀਂ ਪਵਾਉਣੀ ਫਿਰ ਗੇੜੇ
ਯਾਰ ਨਾ ਇੱਕ ਮਿੰਟ ਬਾਬੇ, ਚੌੜਨਾ ਚੌੜ ਰਹੀ, ਠੀਕ ਹੈ। ਸਾਡਾ ਕੋਈ ਵੀ ਮਕਸਦ ਹੈ ਨਹੀਂ ਕੁਝ ਵੀ ਐ ਹੋਇਆ ਕਰਨ ਦਾ, ਪਰ ਅਸੀਂ ਵੀ ਦੁਵਿਧਾ ਨੂੰ ਫਸੇ ਪਏ ਆਂ।
ਸਾਡੇ ਦਿਮਾਗ ਨਹੀਂ
ਵੀ ਸਾਡੇ ਦਿਮਾਗ ਹੀ ਨਹੀਂ ਕੰਮ ਕੀਤੇ। ਬਾਕੀ ਯਾਰ ਵੀ ਸਾਡੇ ਦਿਮਾਗ ਤਾਂ ਕੰਮ ਕੀਤੇ ਸੀਗੇ। ਸਾਡੀ ਬਾਜੀ ਇਹ 13 ਅਪ੍ਰੈਲ ਦੀ, 13 ਮਈ ਦੀ ਸੀਗੀ।
ਹਾਂ।
23 ਅਪ੍ਰੈਲ ਦੀ ਕੋਈ ਵੀ ਐਂਟਰੀ ਨਹੀਂ ਕਰਾਈ, ਸਾਨੂੰ ਪਤਾ ਸੀ 20 ਨੂੰ ਸਾਡੇ ਪਿੰਡ ਵਾਲੇ ਕਰਾਉਣੀ ਹੈ। ਹੁਣ ਗਾਂਹ ਉਹ ਕਲੱਬ ਵਾਲਿਆਂ ਨੇ ਬਾਜੀ ਬਦਲ ਕੇ 23 ਮਈ ਨੂੰ ਰੱਖਤੀ।
3200 ਵਾਲੀ।
3200 ਵਾਲੀ।
ਮੋਟਰਸਾਈਕਲ ਦੀ।
ਮੋਟਰਸਾਈਕਲ ਵਾਲੀ।
ਬੁਲਟ ਵਾਲੀ।
ਬੁਲਟ ਤਗੜੀ ਬਾਜੀ। ਹੁਣ ਕੀ ਕਰਗੇ ਪਰ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਯਾਰ, ਠੀਕ ਹੈ।
ਕੰਮ ਉਲਝ ਗਿਆ ਯਾਰ।
ਕੰਮ ਉਲਝ ਗਿਆ।
ਕਰਨਾ ਨਹੀਂ ਚਾਹੁੰਦੇ ਪਰ ਇਹ।
ਕਰਨਾ ਨਹੀਂ ਚਾਹੁੰਦੇ, ਪਰ ਵੇਖਾਂਗੇ, ਲੋੜ ਪਈ ਕਰਾਂਗੇ ਤੇ ਨਹੀਂ ਫਿਰ ਆਪਦੀ ਬਾਜੀ ਛੱਡ ਦਾਂਗੇ, ਪਰ ਇੰਨਾ ਹੀ ਹੈ, ਅਸੀਂ ਤਾਂ ਇੰਨੀ ਬਲੀਦਾਨ ਦੇ ਸਕਦੇ ਹਾਂ, ਠੀਕ ਹੈ ਕਿ ਨਹੀਂ? ਇੰਨਾ ਕਰ ਸਕਦੇ ਹਾਂ ਤੇ 3200 ਜਰ ਕੇ, ਠੀਕ ਹੈ, ਪਰ ਅਸੀਂ ਬਾਜੀ ਨਹੀਂ ਖਰਾਬ ਕਰਦੇ ਕਿਸੇ। ਆਇਓ ਪੁੱਤ, ਆਇਓ, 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 ਆਇਓ ਬੇਟਾ। ਲਓ ਜੀ, ਓਕੇ ਰਿਪੋਰਟ। ਪਾ ਤੇ ਦਾਣੇ, ਬਾਅਦ 'ਚ ਪਾਵਾਂਗੇ ਪਾਣੀ। ਹਾਂਜੀ, ਲਿਆਂਦਾ ਕਬੂਤਰਾਂ ਵਾਸਤੇ ਵਾਟਰ, ਠੀਕ ਹੈ, ਤੇ ਪਾਈਏ ਪਾਣੀ ਧਾਣੀ ਵੀ ਕਬੂਤਰਾਂ ਨੂੰ। ਬਸ ਉਸ ਤੋਂ ਬਾਅਦ ਫਿਰ ਆਪਾਂ ਸੌਣ ਤੇ ਹੀ ਆ ਵਿਹਲੇ, ਠੀਕ ਹੈ ਕਿ ਨਹੀਂ?
ਆ ਗਏ ਜੀ ਇੱਧਰਲੇ ਘਰੇ, ਠੀਕ ਹੈ। ਨਹਾਈ ਧੋਈ ਘਰੇ ਆਂਦੀ ਬਈ। ਇੱਕ ਮਿੰਟ ਰੁਕੋ, ਪਹਿਲਾਂ ਮੈਨੂੰ ਲੌਕ ਲਾ ਲੈਣ ਦੇ। ਲਿਓ ਵਾਸਤੇ ਨਾ ਚੂਰੀ ਬਚੀ ਸੀਗੀ, ਮੈਂ ਖਾਧੀ ਸੀ ਕੁੱਟ ਕੇ, ਇਹ ਵੀ ਲਿਆਂਦੀ। ਫਰੈਸ਼ ਹੋਇਆ ਟਾਈਮ ਨਾਲ ਨਾ, ਕਬੂਤਰਾਂ ਦਾ ਕੰਮ ਵੀ ਨਿਬੇੜਤਾ। ਯਾਰ ਗੇੜਿਆਂ ਵਾਲਾ ਚੱਕਰ ਪੈ ਰਿਹਾ ਬਈ ਹਜੇ ਵੀ, ਸੌਂਹ ਲੱਗੇ ਹਨਾ ਯਾਰ। ਚਲੋ ਯਾਰ ਨਾ, ਮੈਂ ਤੁਹਾਨੂੰ ਕਹਿਣਾ ਠੰਡੇ ਮਤਲਬ ਗੱਲ ਸਮਝਾਉਣਾ। ਚੱਲ ਆਪਾਂ ਮਜ਼ਾਕ ਮਜ਼ਾਕ ਚੌੜ ਚੂੜ ਚ ਕੁਛ ਮਰਜ਼ੀ ਆਖੀ ਆ ਕਿ ਹਨਾ ਬਈ। ਆਪਣੀ ਬਾਜੀ ਸੀਗੀ 13 ਮਈ ਦੀ ਹਨਾ, ਤੇ ਆਪਣੀ 23 ਮਈ ਦੀ ਆਪਾਂ ਕੋਈ ਵੀ ਐਂਟਰੀ ਨਹੀਂ ਕਰਾਈ ਸੀਗੀ, ਕਿਉਂਕਿ ਮੈਨੂੰ ਪਤਾ ਸੀ ਸਾਡੇ ਪਿੰਡ ਵਾਲੇ ਨੇ ਬਾਜੀ ਕਰਾਉਣੀ, ਉਹ 20 ਮਈ ਦੀ ਪੱਕੀ ਹੋਊਗੀ ਸਾਡੇ ਹਨਾ। ਉਸ ਹਿਸਾਬ ਦੇ ਮੈਂ ਕਿਹਾ ਆਪਾਂ ਪਹਿਲਾਂ ਹੀ ਯਾਰ ਕਾਹਨੂੰ ਐਵੇਂ ਕੀ ਫਾਇਦਾ ਰਾਂਦ ਬਣਾਉਣੀ ਹੈ ਮਾੜੇ ਜਿਹੇ ਪਿੱਛੇ ਹਨਾ, ਆਪਾਂ ਬੇਕਾਰ ਫੁੱਦੂ ਕੰਮ ਨਹੀਂ ਕਰਦੇ। ਇੱਕ ਬਾਜੀ ਵੀ ਸੀ 3200 ਮੋਢ ਨੂੰ ਬਈ, ਪੂਰੀ ਤਕੜੀ ਟੌਪ ਦੀ ਬਾਜੀ 3200 ਮੋਢ ਨੂੰ, ਸ਼ਾਇਦ ਮੋਟਰਸਾਈਕਲ ਨਾਮ ਦੇਣਾ ਉਹਨਾਂ ਨੇ ਬਈ। ਉਹ ਮੌਸਮ ਦੀ ਤਬਦੀਲੀ ਕਰਕੇ ਉਹਨੇ ਬਾਜੀ ਕਰਤੀ ਚੇਂਜ, ਉਹਨੇ ਬਾਜੀ ਰੱਖਤੀ ਬਈ 23 ਮਈ ਦੀ। ਹੁਣ ਚੱਕਰ ਆਏਂ ਹੈ ਵੀ ਨਾ ਤਾਂ ਬਈ ਸਾਡੇ ਪਿੰਡ ਵਾਲੇ ਮੈਥੋਂ ਪੁੱਛ ਕੇ ਰੱਖੀ ਹੈ ਨਾ, ਚੱਲ ਨਾ ਰੱਖਣੇ ਯਾਰ, ਆਪਾਂ ਕਹਿੰਦੇ ਨਹੀਂ ਆਪਾਂ ਨੂੰ ਕੋਈ ਪੁੱਛੇ, ਤੇ ਨਾ ਬਈ ਉਹ ਜਿਹੜੇ ਪਿੰਡ ਆਪਾਂ ਬਾਜੀ ਛੱਡਣੀ ਹੈ ਮੌੜ ਆਪਣੇ, ਉਹਨਾਂ ਨੇ ਆਪਣੇ ਤੋਂ ਪੁੱਛ ਕੇ ਰੱਖਣੀ ਹੈ, ਠੀਕ ਹੈ, ਉਹਨਾਂ ਦੇ ਵੀ ਆਪ ਦੇ ਰੂਲ ਹੈ, ਆਪਾਂ ਕੌਣ ਹੁੰਨੇ ਹੈਗੇ। ਤਾਂ ਕਰਕੇ ਵੀ ਉਹਨਾਂ ਨੇ ਬਾਜੀ ਬਦਲ ਕੇ ਕਰਤੀ 23 ਮਈ ਦੀ, ਤੇ 23 ਮਈ ਵਾਲੀ ਬਾਜੀ ਦੇ ਗੇੜੇ ਬੰਦੇ 20 ਮਈ ਨੂੰ, ਠੀਕ ਹੈ, ਤੇ 20 ਮਈ ਨੂੰ ਆਪਣੇ ਪਿੰਡ ਬਾਜੀ। ਉੱਤੋਂ ਹੈਗੀਆਂ ਵੀ ਆਪਣੀਆਂ ਕਬੂਤਰਾਂ ਵੀ ਕੱਚੀਆਂ, ਜਿਹੜੀਆਂ ਮੈਂ ਦੋ ਕੱਲ੍ਹ ਪਾਣੀ ਤੇ ਕੀਤੀਆਂ, ਉਸ ਨੂੰ ਮੈਂ ਕਾਪੀ ਤੇ ਦਿਖਾ ਵੀ ਦਿੰਦਾ ਜੇ ਤੁਸੀਂ ਕਹਿਣੇ ਹੋ ਤਾਂ ਹਨਾ। ਆ ਲਓ, ਕੋਈ ਝੂਠ ਵਾਲੀ ਗੱਲ ਨਹੀਂ। ਇੱਕ ਤਾਂ ਬਗਲ ਵਾਲੀ ਕਬੂਤਰੀ ਆ ਪਾਣੀ ਤੇ ਬਸ ਆਪਣੀ, ਇੱਕ ਕੱਚ ਕਾਂਤ ਵਾਲੀ ਆ, ਤੇ ਘੰਡ ਕਾਂਤ ਵਾਲੀ ਹੀ ਖਰਾਬ ਕਬੂਤਰੀ, ਉਹ ਡੇਲੀ ਪਾਸੇ ਬਹਿ ਕੇ ਆਉਂਦੀ ਆ ਵੀ ਆਪਣੀ। ਤੁਹਾਨੂੰ ਮੈਂ ਇੱਥੇ ਦਿਖਾ ਦਿੰਦਾ, ਖੜ੍ਹ ਜਾਓ। ਤਾਂ ਬਗਲ ਵਾਲੀ ਆ ਤਾਂ 6400 ਵਾਲਾ ਪਹਿਲਾਂ ਕੀਤਾ ਸੀ ਪਾਣੀ ਤੇ ਹਨਾ, ਇਹ ਵੀ ਉਸੇ ਬਾਜੀ ਵਾਸਤੇ ਬਾਜ ਪਾੜ ਗਿਆ ਸੀਗਾ। ਇੱਕ ਆਹ ਪਾਣੀ ਤੇ ਇਹ ਕਬੂਤਰੀ ਖਰਾਬ ਹੈ, ਆਹ ਦੇਖ ਪਾਸੇ ਬਹਿ ਕੇ ਆਉਂਦੀ ਹੈ, ਪਾਸੇ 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 ਪਾਸੇ, ਹਰੇਕ ਵਾਰੀ ਪਾਸੇ ਬਹਿ ਗਈ ਹੈ ਕੋਠੀ ਦੇ ਇਹ। ਤੇ ਆਹ ਕਾਂਤਰਾਂ ਵਾਲਾ ਵਿਚਾਰਾ, ਆਹ ਦੇਖੋ ਬਈ, ਪਹਿਲੀ ਵਾਰੀ ਪਾਣੀ ਤੇ ਕਰਾਈ ਹੈ ਕਬੂਤਰੀ ਤੇ ਆਪਾਂ, ਠੀਕ ਹੈ, 40 ਡਿਗਰੀ 11 ਕੁ ਵਜੇ ਬਹਿ ਗਈ ਸੀ ਉਦਣ। ਤੇ ਇੱਕ ਕਰਾਈ ਉਹ ਭਾਈ ਸਾਹਿਬ ਆਪਾਂ ਆਹ ਕਬੂਤਰੀ ਪਾਣੀ ਤੇ ਸਿਰਫ। ਦੇਖੋ 1, 2, 3, 1, 2, 3, 4, ਪੰਜਵੀਂ ਵਾਰੀ ਪਾਣੀ ਤੇ ਕਰਾਤੀ ਬਈ। ਵੀ ਤੁਸੀਂ ਇੰਨਾ ਹਿਸਾਬ ਲਾ ਲਓ ਵੀ ਮੈਂ ਤਾਂ ਪਹਿਲਾਂ ਹੀ ਖਿੱਚ ਧੂਹ ਕੇ ਕਬੂਤਰਾਂ ਨੂੰ ਤਿਆਰ ਕੀਤਾ ਹੋਇਆ ਨਾ ਬਾਜੀ ਵਾਸਤੇ, ਉੱਤੋਂ ਹੁਣ ਐਂਟਰੀ ਆ ਗਈ ਆਪਣੇ ਸਾਡੇ ਪਿੰਡ ਲਈ ਬਾਜੀ। ਹੁਣ ਮੈਂ ਇਹਨਾਂ ਨਾਲ ਕਲੀਅਰ ਕਰਦਾ ਬਈ ਵੀ ਮੇਰਾ ਨਿਬੇੜਾ ਕਰੋ ਹਨਾ, ਮੇਰੀ ਐਂਟਰੀ ਜਾਂਦੀ ਹੈ ਯਾਰ, ਸਿੱਧਾ ਹਿਸਾਬ ਕਿਤਾਬ। ਜਾਂ ਤਾਂ ਬਈ ਮੇਰੀ ਐਂਟਰੀ ਦਾ ਹੱਲ ਕਰ ਦਿਓ ਕੋਈ, ਤੇ ਜਾਂ ਫਿਰ ਆਪਦੇ ਹਿਸਾਬ ਤੇ ਮੇਰੇ ਗੇੜੇ ਗੂੜੇ ਪਾ ਦਿਓ ਕੋਈ ਉਸ ਹਿਸਾਬ ਤੇ ਹਨਾ। ਤੇ ਆਪਾਂ ਗੰਦ ਪਾਉਣ ਵਾਲਾ ਕੋਈ ਵੀ ਆਪਣਾ ਰੋਲ ਹੈ ਨਹੀਂ ਹਨਾ, ਪਰਮਾਤਮਾ ਤੋਂ ਡਰ ਕੇ ਕਹਿਣਾ ਹੈ, ਨਹੀਂ ਇਹ ਕੰਮ ਕੀਤਾ, ਨਹੀਂ ਇਹ ਕੰਮ ਕਰਨਾ ਹੈ। ਆਪਣੇ ਕਰਮ ਤਾਂ ਪਹਿਲਾਂ ਹੀ ਬਹੁਤ ਮਾੜੇ ਚੱਲਦੇ ਆ ਨਾ, ਹੋਰ ਮਾੜੇ ਕਰਮ ਕਰਕੇ ਲੈਣਾ ਕੀ ਹੈ। ਪਰ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਜਦੋਂ ਕਬੂਤਰ ਕੋਈ ਛੱਡਣਾ ਹੈ, ਉਹ ਆਂਦੀ ਆਪਣਾ 9 ਵਜੇ ਨੂੰ ਬਹਿ ਜੇ ਯਾਰ ਜਾਣ ਸਾਰ, ਪਰ ਆਪਾਂ ਛੱਡਣਾ ਟਿਕਾ ਕੇ ਹੈ।
ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਬਸ ਰੋਟੀ ਪਾਣੀ ਖਾ ਲਈ, ਪੀ ਲਈ ਤੇ ਲਿਓ ਵਾਸਤੇ ਲੈ ਆਈਏ, ਬਹੁਤ ਲੇਟ ਹੋਏ ਪਏ ਆ। ਹਾਂਜੀ ਮੇਰੇ ਵੀਰੋ, ਦਹੀਂ, ਲੱਸੀ, ਚੂਰੀ, ਰੋਟੀ, ਸਾਰਾ ਸਮਾਨ ਲਿਓ ਦਾ ਤੇ ਆਪਦਾ ਇਕੱਠੇ ਹੀ ਧਰ ਲਿਆ ਮੈਂ ਤਾਂ ਵੱਡੇ ਟੋਕਰੇ 'ਚ। ਮੈਨੂੰ ਉਧਰ ਜਾਗ ਜੀ ਨਹੀਂ ਯਾਰ, ਸਹੀ ਦੱਸਾਂ ਤਾਂ। ਉਤੋਂ ਭੈਣ ਚੋ ਘਰ ਦੇ ਕਹਿੰਦੇ ਲੱਖਾਂ ਕਾਹਤੋਂ ਆਏ ਹੋਗਾ। ਹੁਣ ਕੀ ਦੱਸੀਏ ਬਈ, ਦਿਨ ਰਾਤ ਇੱਕ ਹੋਈ ਪਈ ਆ, ਨੀਂਦ ਜਮਾਂ ਨਹੀਂ ਪੂਰੀ ਹੋ ਰਹੀ, ਠੀਕ ਹੈ ਕਿ ਨਹੀਂ? ਨੀਂਦ ਬਿਨਾਂ ਬਹੁਤ ਔਖਾ। ਭੈਣ ਚੋਦ ਕੀ ਚੱਲ ਪਿਆ, ਇੱਕ ਤਾਂ ਲੋਕਾਂ ਦੀ ਏਸੀਆਂ ਨੇ ਡਰਾ ਰੱਖਿਆ ਧੀ ਦੀ। ਹਾਂਜੀ, ਫੇਰ ਆ ਗਏ ਜੀ ਇੱਧਰਲੇ ਘਰੇ ਇੱਕ ਵਾਰੀ ਵਾਪਸ ਜਾ ਕੇ। ਇੱਕ ਪੀਣ ਵਾਲਾ ਪਾਣੀ ਤੇ ਦੂਜਾ ਭਾਈ ਮਾੜਾ ਜਿਹਾ ਮੈਂਗੋ ਸ਼ੇਕ ਫੜਿਆ ਪਿਆ ਸੀ, ਮੈਂ ਕਿਹਾ ਉਹ ਵੀ ਚੱਕ ਲਿਆ ਅੱਗੇ। ਟਾਈਮ ਬਹੁਤ ਹੋ ਗਿਆ ਬਾਬੇ, 12 ਵੱਜ ਗਏ ਲਗਭਗ ਹਨਾ ਮੇਰੇ ਹਿਸਾਬ ਨਾਲ ਤਾਂ। ਬਦਾਮ ਬਦੂਮ ਭਿਉਂ ਤੇ ਹੋਰ ਕੰਮ ਧੰਦੇ ਨਿਬੜ ਗਏ। ਸੌਂਈਏ ਬਈ, ਬਹੁਤ ਬੁਰਾ ਹਾਲ ਹੈ। ਸਵੇਰੇ ਕਬੂਤਰ ਵੀ ਉਡਾਉਣੇ ਆ ਵੀਰੇ ਹਨਾ, ਨਵੇਂ ਨਵੇਂ ਵਾਰੀਆਂ ਵਾਲੇ ਲੱਲਾ ਭੱਬਾ ਸਾਰੇ। ਥੋੜ੍ਹੇ ਹੁਣ ਇੱਕ ਦੋ, ਮਤਲਬ ਕੱਲ੍ਹ ਨੀਂਦ ਪੂਰੀ ਹੋਈ, ਅੱਜ ਫੇਰ ਨਹੀਂ ਨੀਂਦ ਪੂਰੀ ਹੋਣੀ, ਅੱਜ ਫੇਰ ਲੇਟ ਹੋ ਜਾਊਂ, ਅੱਜ ਫੇਰ ਨਹੀਂ ਸੁੱਤਾ ਜਾਣਾ ਮੈਥੋਂ, ਮੈਨੂੰ ਪਤਾ ਹੈ। ਕੋਈ ਨਹੀਂ ਯਾਰ, ਨੀਂਦਾਂ ਨੂੰਦਾਂ ਨੂੰ ਕੀ ਹੈ ਭੈਣ ਚੋ, ਜਦੋਂ ਥੱਲੇ ਆਏ ਥੱਲੇ ਵੱਡਾ ਆ ਭੈਣ ਦੀ ਰਾਖੀ ਆ ਵਾ ਇਹ, ਹੋਰ ਨਾ ਕਿਤੇ ਵਿਚਾਲੋਂ ਪਾੜ ਦੇ, ਤੂੰ ਹੀ ਭੱਜਿਆ ਫਿਰਦਾ ਕਮਲਿਆਂ ਕੋਲ। ਮੁੜਿਆ ਕੋਈ ਨਹੀਂ ਉੱਥੇ। ਬਸ ਆਹ ਹਿਸਾਬ ਕਿਤਾਬ ਆ ਬਈ, ਹਨਾ। ਮੈਂ ਤਾਂ ਆਈਂ ਕਹਿੰਦਾ ਸੀ ਬਾਕੀ ਮੈਂ ਵੀ ਯਾਰ ਜਦੋਂ ਬੰਦਾ ਮਰ ਜਾਂਦਾ ਉਦੋਂ ਬਾਅਦ ਸੌਣ ਤੇ ਹੀ ਆ। ਫਿਰ ਜਦੋਂ ਜੇ ਬਾਜ਼ੀਆਂ ਛੱਡਣੀਆਂ ਤਾਂ ਬਈ 2 ਮਹੀਨੇ ਸੌਣਾ ਭੁੱਲ ਜਾਓ, ਅਪ੍ਰੈਲ ਤੇ ਮਈ, ਜਾਂ ਕਹ ਲਓ ਮਈ ਤੇ ਜੂਨ, 2 ਮਹੀਨੇ ਸੌਣ ਦਾ ਸੀਨ ਹੀ ਕੱਟ ਦਿਓ ਵਿੱਚੋਂ। ਸੌਣਾ ਸੂਣਾ ਛੱਡੋ, ਮਿਹਨਤ ਲਾਓ ਜੱਚ ਕੇ। ਆ ਜਾ। ਤੇ ਬਈ ਕੂਲਰ ਨਾ ਤਿੰਨ ਵਾਰੀ ਪਾਣੀ ਪੀ ਗਿਆ, ਸੌਂਹ ਲੱਗੇ ਇੰਨੀ ਗਰਮੀ ਆ, ਤਿੰਨ ਵਾਰੀ ਕੂਲਰ ਫੁੱਲ ਕਰਤਾ। ਹੁਣ ਫੇਰ ਪਾਣੀ ਘਟ ਗਿਆ, ਉਹਨਾਂ ਨੂੰ ਫੇਰ ਦੋ ਚਾਰ ਬਾਲਟੀਆਂ ਪਾ ਕੇ ਪਾਉਂਗਾ ਮੈਂ ਇਹਦੇ 'ਚ। ਬਸ ਠੀਕ ਆ, ਵਲੌਗ ਦੀ ਬਸ ਐਂਡਿੰਗ ਹੀ ਹੈ ਹਨਾ ਯਾਰ। ਜੇ ਕੋਈ ਗਲਤੀ ਸ਼ਲਤੀ ਲੱਗੀ ਵਲੌਗ 'ਚ, ਕੋਈ ਗਲਤ ਸ਼ਲਤ ਬੋਲਿਆ ਗਿਆ ਹੋਵੇ, ਕੋਈ ਗਲਤ ਸਟੈਪ ਚੱਕਦੇ ਹੋਗੇ ਤਾਂ ਸਾਨੂੰ ਜ਼ਰੂਰ ਦੱਸਿਓ। ਬਾਕੀ ਊਂ ਮੈਨੂੰ ਲੱਗਦਾ ਵੀ ਅਸੀਂ ਬਹੁਤ ਹੀ ਜ਼ਿਆਦਾ ਸੁਲਝੇ ਹੋਏ ਆ, ਸਾਨੂੰ ਦੱਸਣ ਦੀ ਲੋੜ ਨਹੀਂ ਹਨਾ। ਪਰ ਜੇ ਮੈਂ ਕਹਿਣਾ ਇੱਕ ਗੱਲ, ਜੇ ਕੋਈ ਆਖੂਗਾ ਵੀ ਸਾਡੇ ਉੱਦੀ ਹੋ ਕੇ ਬਾਜੀ ਕਰਾ ਲੂਗਾ ਪਿੰਡ 'ਚ, ਉਹ ਤਾਂ ਨਹੀਂ ਹੁੰਦੀ। ਸਹਿਮਤੀ ਨਾਲ, ਮੋਹ ਪਿਆਰ ਮਿੱਠਤ ਨਾਲ, ਨਿਮਰਤਾ ਨਾਲ ਸਾਰਾ ਕੁਝ ਹੋ ਜਾਂਦਾ। ਜੇ ਕੋਈ ਐਡੀ ਆਕੜ 'ਚ ਆਖੂਗਾ ਜਾਂ ਆਖੂਗਾ ਵੀ ਮੈਂ ਤਾਂ ਇਹਨਾਂ ਦੇ ਉੱਦੀ ਹੋ ਕੇ ਕਰਾਊਂਗਾ, ਮਾਂ ਦੀ ਫੁੱਦੀ, ਫਿਰ ਕੋਈ ਬਾਜੀ ਛਡਾ ਕੇ ਵਿਖਾਵੇ ਪਿੰਡ 'ਚ, ਆ ਖੜਾ ਮੈਂ, ਠੀਕ ਹੈ ਕਿ ਨਹੀਂ? ਐਡੀ ਪਹੁੰਚ ਨਹੀਂ ਕਿਸੇ ਦੀ ਵੀ ਆਪਣੇ ਮੂਹਰੇ ਬੋਲ ਜੇ ਪਿੰਡ ਦਾ, ਠੀਕ ਹੈ। ਬਸ ਮੈਂ ਇੱਕ ਬਾਬਾ ਮੇਜਰ ਦੇ ਮੂੰਹ ਨੂੰ ਚੁੱਪ ਹੈ। ਬਾਕੀ ਵੀ ਜਿਹੜੇ ਹਿਸਾਬ ਤੇ ਹਵਾ ਹੀ ਚੱਲ ਪਈ, ਲਾਈਟ ਜਾਣ ਵਾਲੀ ਹੈ ਤੇ ਸੌਂ ਹੀ ਅੱਗੇ 2 ਘੰਟੇ ਹਨਾ।